ਪੂਰੀ ਲੱਕੜ ਹੈ।
ਇਹ ਟੁੱਟੂਗਾ ਤੇ ਨਹੀਂ ਜਿਵੇਂ ਸੱਟਦਾ?
ਛੱਡ ਦੋ।
ਸੱਟਦਾ।
ਛੱਡ ਦੋ।
ਦੇਖ ਲਓ।
ਛੱਡ ਦੋ, ਛੱਡ ਦੋ।
ਹੈਂ?
ਛੱਡ ਦੋ।
ਬਾਈ ਕਹਿੰਦਾ ਥੱਲੇ ਸੱਟ ਲੈ, ਕਹਿੰਦਾ ਟੁੱਟ ਗਿਆ, ਕਹਿੰਦਾ ਮੇਰਾ ਹੈ।
ਛੱਡ ਦੋ।
ਲੈ ਬਾਈ, ਲੈ ਬਾਈ।
ਕਿਸੇ ਦਰਵਾਜ਼ੇ ਦੀ 5 ਸਾਲ ਦੀ ਗਾਰੰਟੀ ਹੈ, ਫੁੱਲ ਗਾਰੰਟੀ ਹੈ। ਉਹ ਅਸੀਂ ਐਵੇਂ ਨਹੀਂ ਮੂੰਹੋਂ ਬੋਲ ਕੇ ਨਹੀਂ, ਪੱਕੇ ਬਿੱਲ ਤੇ ਤੁਹਾਨੂੰ ਕੱਟ ਕੇ ਦੇਵਾਂਗੇ ਲਿਖਤੀ ਰੂਪ ਦੇ ਵਿੱਚ।
ਤੁਸੀਂ 7-3 ਦਾ ਦਰਵਾਜ਼ਾ 3000 ਦਾ ਬਾਈ ਕਹਿੰਦਾ ਸਟਾਰਟਿੰਗ ਹੈ।
ਜੀ।
ਕੱਲੇ ਸਰਮੈਕੇ ਦੀ ਸ਼ੀਟ ਲੈਣ ਵਗ ਗਿਆ ਜੀ ਬੰਦਾ।
ਜੀ।
ਇਹਦੇ ਨਾਲ ਦਾ ਲੈਣ ਵਗ ਗਿਆ, ਮੈਨੂੰ ਲੱਗਦਾ 12-1300 ਤੋਂ ਸਟਾਰਟਿੰਗ ਹੈ ਸਨਮਾਈਕਾ। ਆਪਣੇ ਕਿਸੇ ਭਰਾ ਨੇ ਨਾ ਘਰਾਂ ਦੇ ਵਿੱਚ ਕੁਝ ਇਦਾਂ ਦੀ ਚੀਜ਼ ਕਰਾਉਣੀ ਹੈ ਕਿ ਬਈ ਚਾਰ ਬੰਦੇ ਆਣ ਤੇ ਉਹ ਐ ਪੁੱਛਣ ਕਿ ਮਿਸਤਰੀ ਕਿਹੜਾ ਲਗਾਇਆ ਸੀ।
ਜੀ ਬਿਲਕੁਲ ਸਹੀ।
ਪਰ ਉੱਥੇ ਜਦੋਂ ਇਹ ਗੱਲ ਕਹਿਣਗੇ ਕਿ ਮਿਸਤਰੀ ਨਹੀਂ, ਅਸੀਂ ਤਾਂ ਇਹ ਮੁੱਲ ਲਿੱਤਾ ਸੀ, ਉਹਨਾਂ ਦੇ ਐ ਕਹਿਣਗੇ ਇੱਕ ਵਾਰੀ ਤਾਂ ਨਾ ਯਾਰ ਮੁੱਲ ਦਾ ਤਾਂ।
ਇਹਦੀ ਫਰੇਮਿੰਗ ਅਸੀਂ ਸਾਗਵਾਨ ਦੀ ਕੀਤੀ ਹੈ।
ਓਕੇ।
ਠੀਕ ਹੈ, ਇਹਨੂੰ ਹਜੇ ਪੇਂਟ ਜਾਂ ਡੀਕੋ ਹਲੇ ਹੋਣਾ, ਇਹਨੂੰ ਮੈਂ ਤਾਂ ਨਹੀਂ ਕੀਤਾ ਵੀ ਅਗਲੇ ਨੂੰ ਥੋੜਾ ਪਤਾ ਲੱਗੇ, ਹੈ ਨਾ।
ਜਿਹੜੀ ਆ ਇਹ ਚੀਜ਼ ਹੈ, ਇਹ ਲੱਕੜ ਹੈਗੀ ਵੀਰੇ?
ਨਹੀਂ, ਇਹ HDHMR ਦਾ ਕਨਸੈਪਟ ਹੈ, ਐਕਸ਼ਨ ਟੈਸਾ ਦਾ H।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਭਰਾ ਆਪਣੇ ਇਹ ਵੀਡੀਓ ਦੇਖ ਰਹੇ, ਤੁਹਾਡੇ ਅੱਜ ਕੰਮ ਦੀ ਚੀਜ਼ ਲੈ ਕੇ ਆਇਆਂਗੇ। ਆਪਾਂ ਹੁਣ ਘਰਾਂ ਦੇ ਵਿੱਚ ਕੀ ਕਰਦੇ ਹੁੰਦੇ ਆ, ਦਰਵਾਜ਼ੇ ਲਗਵਾਉਣ ਲੱਗ ਜਾਂਦੇ ਹੁੰਦੇ ਆ। ਆਪਾਂ ਲਗਾ ਲਿਆ ਜੀ ਮਿਸਤਰੀ, ਜਾਂ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਹੜੀ ਲੱਕੜ ਲਈਏ। ਜੇ ਲੱਕੜ ਵਧੀਆ ਵਧੀਆ ਲੈਂਦੇ ਆ ਤਾਂ ਵੀਰੇ ਬਹੁਤ ਮਹਿੰਗੀ ਪੈਂਦੀ ਹੈ। ਬਟ ਅੱਜ ਤੁਹਾਨੂੰ ਆਪਾਂ ਇੱਕ ਬਾਈ ਨਾਲ ਮਿਲਾਉਂਦੇ ਆ, ਤੁਸੀਂ ਆਪਦੀ ਮਨ ਮਰਜ਼ੀ ਦਾ ਜਿਹੋ ਜਿਹਾ ਮਰਜ਼ੀ ਦਰਵਾਜ਼ਾ ਤਿਆਰ ਕਰਾ ਲਓ। ਸਭ ਤੋਂ ਵੱਡੀ ਗੱਲ ਹੋਲਸੇਲ ਰੇਟ ਦੇ ਵਿੱਚ, ਆਲ ਪੰਜਾਬ ਦੇ ਵਿੱਚ ਖੁੱਲਾ ਚੈਲੰਜ ਆ ਬਾਈ ਹੋਰਾਂ ਦਾ। ਲੋਕੇਸ਼ਨ ਚੈੱਕ ਕਰ ਲਓ, ਆਪਾਂ ਅੱਜ ਪਹੁੰਚੇ ਹਾਂ ਫਰੀਦਕੋਟ ਤੇ ਫਰੀਦਕੋਟ ਦੇ ਵਿੱਚ ਬਾਈ ਹੋਰਾਂ ਦਾ ਪੰਜਾਬ ਡੋਰਸ ਦੇ ਨਾਮ ਤੇ ਹੈ। ਬਾਕੀ ਭਰਾ ਨਾਲ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਬਹੁਤ ਸਾਰੇ ਮੈਂ ਤੁਹਾਨੂੰ ਡੈਮੋ ਵੀ ਦਿਖਾ ਦੂੰਗਾ ਕਿ ਕਿੱਦਾਂ ਕਿੱਦਾਂ ਦੀ ਇਹਨਾਂ ਕੋਲ ਵੈਰਾਈਟੀ ਅਵੇਲੇਬਲ ਹੈ। ਬਾਕੀ ਕਸਟਮ ਵੀ ਤੁਸੀਂ ਕਰਾ ਸਕਦੇ ਹੋ, ਮਤਲਬ ਤੁਸੀਂ ਇਹਨਾਂ ਨੂੰ ਡਿਜ਼ਾਈਨ ਪ੍ਰੋਵਾਈਡ ਕਰੋ, ਇਹ ਖੁਦ ਹੀ ਤਿਆਰ ਕਰ ਦੇਣਗੇ, ਜਿਹਦਾ ਕਿ ਪ੍ਰਾਈਸ ਵੀ ਰਹੂਗਾ ਹੋਲਸੇਲ। ਜੇ ਤੁਹਾਡੇ ਮਨ ਦੇ ਵਿੱਚ ਇਹ ਡਾਊਟ ਹੈ ਕਿ ਬਈ ਹੋਲਸੇਲ ਰੇਟ ਦੇ ਵਿੱਚ ਦਰਵਾਜ਼ੇ, ਕੱਲ੍ਹ ਨੂੰ ਇਹਨਾਂ ਦੀ ਕੁਆਲਿਟੀ ਮਾੜੀ ਨਾ ਨਿਕਲ ਜੇ, ਇਹ ਜੋ ਮਟੀਰੀਅਲ ਲਾ ਰਹੇ ਨੇ ਉਹ ਮਾੜਾ ਨਾ ਨਿਕਲ ਜੇ, ਤਾਂ ਵੀਰੇ ਉਹ ਚੀਜ਼ ਦੀ ਵੀ ਆਪਾਂ ਜਾਣਕਾਰੀ ਤੁਹਾਨੂੰ ਦਵਾਂਗੇ। ਇਹ ਕਹਿੰਦੇ ਵੀ ਅਸੀਂ ਰਿਟਰਨ ਦੇ ਵਿੱਚ ਤੁਹਾਨੂੰ ਵਾਰੰਟੀ ਦਵਾਂਗੇ ਲਿਖ ਕੇ। ਬਾਈ ਨਾਲ ਚੱਲਦੇ ਹਾਂ, ਆਜੋ ਗੱਲਬਾਤ ਕਰਦੇ ਹਾਂ। ਜਿੰਨੇ ਭਰਾ ਵੀ ਦੇਖ ਰਹੇ ਨੇਗੇ, ਆਜੋ ਜੀ ਇੱਕ ਵਾਰੀ। ਬਾਕੀ ਇਹਨਾਂ ਦਾ ਐਡਰੈਸ ਤੇ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ। ਪਹਿਲਾਂ ਤਾਂ ਵੀਰੇ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਤੇ ਆਪਣੇ ਭਰਾ ਦਾ ਕੰਮ ਹੈ ਜੀ ਆਪਣਾ, ਉਰੇ ਪਹੁੰਚ ਜਾਣਾ। ਇਹਦਾ ਐਡਰੈਸ ਕੀ ਹੈ ਜੀ ਪ੍ਰੋਪਰ ਆਪਣਾ ਉਰੇ?
ਆਪਣਾ ਜੀ ਕੋਟਕਪੂਰਾ ਰੋਡ ਆ, ਨੇੜੇ ਸ਼ਾਹੀ ਹਵੇਲੀ, ਫਰੀਦਕੋਟ ਹੀ।
ਸ਼ਾਹੀ ਹਵੇਲੀ ਸਭ ਤੋਂ ਮਸ਼ਹੂਰ ਹੈ। ਜੇ ਤੁਸੀਂ ਉਰੇ ਆਉਣਾ ਨਾ, ਚਾਹੇ ਗੂਗਲ ਤੇ ਆਪਣਾ ਵੀ ਲੋਕੇਸ਼ਨ ਪਈ ਹੈ ਵੈਸੇ ਤਾਂ ਪੰਜਾਬ ਡੋਰਸ ਦੀ, ਹਨਾ?
ਜੀ। ਜੀ।
ਤੇ ਸ਼ਾਹੀ ਹਵੇਲੀ ਵੀ ਤੁਸੀਂ ਸਰਚ ਕਰ ਸਕਦੇ ਹੋ। ਬਾਕੀ ਭਰਾ ਹੋਰਾਂ ਦੇ ਚੱਲ ਰਹੇ ਨੇ ਕੰਟੈਕਟ ਨੰਬਰ ਸਕਰੀਨ ਤੇ ਵਿਦ ਐਡਰੈਸ। ਤੁਸੀਂ ਹੁਣ ਆਪਾਂ ਤੁਹਾਨੂੰ ਕੁਝ ਕੁ demo piece with quality check ਕਰਾਵਾਂਗੇ। ਤੇ ਵੀਰੇ ਆਪਾਂ ਚੱਲੀਏ ਅੰਦਰਲੇ ਪਾਸੇ, ਦਿਖਾਈਏ ਨਾ ਸਾਰੇ ਭਰਾ ਮਟੀਰੀਅਲ।
ਆ ਜਾਓ।
ਆ ਜਾਓ ਜੀ, ਜਿੰਨੇ ਭਰਾ ਵੀ ਦੇਖ ਰਹੇ ਨੇ, ਇੱਕ ਨਾਲ ਹੁੰਦੇ ਕੁਛ ਕੁ ਨਾ ਤੁਹਾਨੂੰ ਜੇ ਪਸੰਦ ਆਣਗੇ ਨਾ, ਸਕਰੀਨਸ਼ਾਟ ਕਰੀ ਚੱਲਿਓ। ਆ ਜਾਓ ਜੀ। ਇਧਰਲੇ ਪਾਸੇ ਬਾਈ ਹੋਰਾਂ ਨੇ ਨਾ ਕੁਛ ਕੁ ਡਿਜ਼ਾਈਨ ਲਾਏ ਹੋਏ ਨੇ। ਇੱਕ ਵੀਰੇ ਅੱਜ ਕੱਲ ਚੱਲ ਰਿਹਾ ਥੋੜਾ ਜਿਹਾ, ਕਹਿੰਦੇ ਵੀ ਇੱਕ ਤਾਂ ਕਸਟਮ ਕਰਵਾ ਦਈਏ ਅਸੀਂ, ਇੱਕ ਕੁਆਲਿਟੀ ਨੂੰ ਲੈ ਕੇ ਥੋੜਾ ਜਿਹਾ ਹੋ ਜਾਂਦਾ ਹੁੰਦਾ ਕਿ ਯਾਰ ਦਰਵਾਜ਼ਾ ਕਿਹੜੀ ਲੱਕੜ ਕਿਵੇਂ ਵਰਤੀ ਕਿਵੇਂ ਨਹੀਂ, ਉੱਥੇ ਥੋੜਾ ਜਿਹਾ ਕਰੋਗੇ?
ਜੀ।
ਆਪਣਾ ਹੋਲਸੇਲ ਦੇ ਵਿੱਚ ਕੰਮ ਹੈ ਨਾ ਪਹਿਲਾਂ ਤਾਂ।
ਜੀ, ਉਹਦੇ ਵਿੱਚ ਪਤਾ ਕੀ ਹੈ ਵੀਰੇ, ਆਪਣਾ ਹੋਲਸੇਲ ਦਾ ਕੰਮ ਆ, ਸਾਨੂੰ ਇਹ ਸਸਤਾ ਤਾਂ ਪੈਂਦਾ ਕਿਉਂਕਿ ਅਸੀਂ ਬਲਕ ਦੇ ਵਿੱਚ ਸਟਾਕ ਲੈਂਦੇ ਹਾਂ।
ਬਲਕ ਦੇ ਵਿੱਚ ਕੰਮ ਕਰਦੇ ਆ।
ਠੀਕ ਹੈ, ਬਾਕੀ ਅਸੀਂ ਕੁਆਂਟੀਟੀ ਦੇ ਵਿੱਚ ਲੈਣਾ ਸਾਰਾ ਕੁਝ ਤੇ ਵਧੀਆ ਕੁਆਲਿਟੀ ਦੇ ਵਿੱਚ ਲੈਣਾ। ਠੀਕ ਹੈ, ਤਾਂ ਕਰਕੇ ਅਸੀਂ ਕਸਟਮਰ ਨੂੰ ਸਸਤਾ ਦਰਵਾਜ਼ਾ ਦੇ ਸਕਦੇ ਹਾਂ।
ਠੀਕ ਹੈ। ਠੀਕ ਹੈ।
ਠੀਕ ਹੈ, ਇੱਥੇ ਆ ਕੇ ਕਸਟਮਰ ਮੇਰੇ ਨਾਲ ਗੱਲਬਾਤ ਕਰੇ, ਡਿਜ਼ਾਈਨ ਆਪਣਾ ਲੈ ਆਵੇ, ਚਾਹੇ ਸਾਡੇ ਕੋਲੇ ਵੀ ਹਜ਼ਾਰਾਂ ਡਿਜ਼ਾਈਨ ਪਏ ਆ, ਉਹਦੇ ਵਿੱਚੋਂ ਸਿਲੈਕਟ ਕਰ ਲਏ।
ਹਾਂ ਹਾਂ
ਕੋਈ 3D design ਲੈਣਾ, ਕੋਈ 2D design ਲੈਣਾ, ਕੋਈ ਸਰਮਾਈਕੇ ਦਾ ਲੈਣਾ, ਕੋਈ ਸਾਗਵਾਨ ਦਾ, ਟਾਹਲੀ ਦਾ, ਜਿਵੇਂ ਦੀ ਕਸਟਮਰ ਦੀ ਚੁਆਇਸ ਆ ਉਵੇਂ ਦਾ ਕਸਟਮਾਈਜ਼ ਕਰ ਦਈਦਾ ਤੇ ਕਰਕੇ ਹੋਲਸੇਲ ਰੇਟ ਮਤਲਬ ਕਿ ਬਿਲਕੁਲ ਜਾਇਜ਼ ਰੇਟ ਤੇ ਆ।
ਓਕੇ ਓਕੇ ਕਰ
ਹੁਣ ਸਰਮਾਈਕੇ ਵਾਲਾ ਪੱਲਾ ਹੈ, ਠੀਕ ਹੈ, ਜੇ ਆਪਾਂ ਉਹਨੂੰ ਘਰੇ ਤਿਆਰ ਕਰਾਉਣੇ ਆ ਇਹਦੇ ਨਾਲ ਦਾ, ਇਹ ਸਰਮਾਈਕੇ ਵਾਲਾ, ਠੀਕ ਹੈ।
ਓਕੇ। ਹਾਂ, ਜਿਵੇਂ ਇਹਦੇ ਨਾਲ ਦਾ ਆਹ ਸਰਮਾਇਕਾ ਲੱਗਿਆ ਹੋਇਆ ਹੈ ਨਾ ਜੀ।
ਹਾਂਜੀ, ਇਹਦਾ ਰੇਟ ਆਪਾਂ 3000 ਤੋਂ ਸਟਾਰਟਿੰਗ ਪ੍ਰਾਈਸ ਹੈ। 7-3 ਦਾ ਦਰਵਾਜ਼ਾ 3000 ਤੋਂ ਸਟਾਰਟਿੰਗ ਹੈ। ਤੁਸੀਂ
7-3 ਦਾ ਦਰਵਾਜ਼ਾ 3000 ਦਾ ਬਾਈ ਕਹਿੰਦਾ ਸਟਾਰਟਿੰਗ ਹੈ।
3000 ਜੀ।
ਕੱਲੇ ਸਰਮਾਇਕੇ ਦੀ ਸ਼ੀਟ ਲੈਣ ਵਗ ਗਿਆ ਜੀ ਬੰਦਾ, ਇਹਦੇ ਨਾਲ ਦਾ ਲੈਣ ਵਗ ਗਿਆ, ਮੈਨੂੰ ਲੱਗਦਾ 1200-1300 ਤੋਂ ਸਟਾਰਟਿੰਗ ਹੈ ਸਰਮਾਇਕਾ, ਕਾਫੀ ਚਲਾ ਜਾਂਦਾ ਵੀ ਇੰਨੇ ਦਾ ਤਾਂ ਬੰਦਾ ਫੈਵੀਕੋਲ ਦਾ ਸਰਮਾਇਕਾ ਭਿੜ ਗਿਆ ਜਿੰਨੇ ਦੇ ਵਿੱਚ ਆਪਾਂ ਅਗਲੇ ਨੂੰ ਦਰਵਾਜ਼ਾ ਦੇ ਰਹੇ ਹਾਂ।
ਜੀ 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 ਬਿਲਕੁਲ ਜੀ। ਇਹ ਸਾਨੂੰ ਹੁਣ ਮੰਨ ਕੇ ਚਲੋ ਤੁਸੀਂ ਇਹ ਆਪ ਹੀ ਗੱਲ ਕੀਤੀ ਹੈ ਨਾ, ਸ਼ੀਟ ਮਿਲਦੀ ਆ ਸਾਨੂੰ, ਉਹੀ ਸ਼ੀਟ ਹੋਲਸੇਲ ਦੇ ਵਿੱਚ 500-600 ਦੀ ਆ ਜਾਂਦੀ ਹੈ।
ਹੈ ਹਾਂ,
ਮਤਲਬ ਕਿ ਉਹੀ ਹੈ ਨਾ ਵੀ ਜੇ ਕਸਟਮਰ ਬਾਹਰੋਂ ਖਰੀਦੇਗਾ ਤਾਂ ਉਹਨੂੰ ਮਹਿੰਗੀ ਪੈਣੀ ਹੈ, ਸਾਨੂੰ ਉਹੀ ਚੀਜ਼ ਮਤਲਬ ਕਿ ਘੱਟ ਰੇਟ ਦੇ ਵਿੱਚ ਮਿਲਦੀ ਹੈ ਤੇ ਉਹ ਕਸਟਮਰ ਨੂੰ ਆ ਕੇ ਡਿਲੀਵਰ ਅਸੀਂ ਸਸਤੇ ਰੇਟ ਦੇ ਵਿੱਚ ਕਰ ਦਿੰਦੇ ਹਾਂ।
ਠੀਕ ਹੈ ਠੀਕ ਹੈ, ਸਮਝ ਗਏ। ਮਤਲਬ 3000 ਕੁ ਰੁਪਏ ਤੋਂ ਆਪਣੇ ਸਰਮਾਇਕੇ ਵਾਲੇ ਦਰਵਾਜ਼ੇ ਸਟਾਰਟ ਹੋ ਜਾਂਦੇ ਨੇ।
ਜੀ
ਇੱਕ ਵਾਰੀ ਬਾਈ ਹੋਰਾਂ ਨੇ ਡਿਜ਼ਾਈਨ ਦੇਖੋ, ਇਹ ਥੋੜਾ ਜਿਹਾ ਉੱਭਰਿਆ ਹੋਇਆ ਪਾਰਟ ਆ ਗਿਆ ਨਾ ਵੀਰੇ, 3D ਡਿਜ਼ਾਈਨ ਆਪਾਂ ਕਹਿੰਦੇ
ਜੀ, ਇਹ ਦਿਲਾਂ ਵਾਲਾ, ਇਹਨੂੰ ਆਪਾਂ ਮੇਨ ਡੋਰ ਤੇ ਡਿਜ਼ਾਈਨ ਤੇ ਯੂਜ਼ ਕਰ ਸਕਦੇ ਹਾਂ, ਯੂਜ਼ ਕਰ ਸਕਦੇ ਹਾਂ।
ਯੂਜ਼ ਕਰ ਸਕਦੇ ਆ।
ਬਾਕੀ ਕੋਈ ਵੀ ਤੁਹਾਡਾ ਨੈੱਟ 'ਤੇ ਡਿਜ਼ਾਈਨ ਹੈਗਾ, ਕਿਵੇਂ ਦੀ ਵੀ ਇੱਛਾ ਹੈਗੀ ਆ, ਤੁਸੀਂ ਸਾਨੂੰ ਡਿਜ਼ਾਈਨ ਦੱਸੋ ਜਾਂ ਸਾਡੇ ਕੋਲੇ PDF ਪਈਆਂ ਹੈਗੀਆਂ, ਜਿਹੜਾ ਮਰਜ਼ੀ ਡਿਜ਼ਾਈਨ ਸਿਲੈਕਟ ਕਰ ਲਓ ਉਹਦੇ ਵਿੱਚ ਅਸੀਂ ਦੇ ਦਾਂਗੇ।
ਹਾਂ, ਕਿਹੜਾ ਮਰਜ਼ੀ। ਇੱਕ ਵਾਰੀ ਅੰਦਰ ਆ ਜਾਓ, ਤੁਹਾਨੂੰ ਮੈਂ ਦੋ ਤਿੰਨ ਡਿਜ਼ਾਈਨ ਦਿਖਾ ਦਿੰਦਾ, ਕੁਛ ਕੁ ਆਹ ਪਏ ਨੇ ਲਿਖੇ ਹੋਏ। ਤੇ ਸਭ ਤੋਂ ਜਿਹੜੀ ਮੇਨ ਚੀਜ਼ ਆ ਬਾਈ, ਇਹ ਆਪਾਂ ਕਹਿੰਦੇ ਹੁੰਦੇ ਕਿ ਕਸਟਮ ਕਰਾਉਣਾ ਹਨਾ ਇੱਕ ਤਰੀਕੇ ਦਾ।
ਜੀ ਜੀ
ਆਹ ਡਿਜ਼ਾਈਨ ਕਰੋ ਚੈੱਕ, ਇੱਕ ਤਾਂ ਇਹਦੀ ਹੈਗੀ ਕਲਾਸਿਕ ਜੀ ਲੁੱਕ। ਆਪਣੇ ਕਿਸੇ ਭਰਾ ਨੇ ਨਾ ਘਰਾਂ ਦੇ ਵਿੱਚ ਕੁਛ ਇਦਾਂ ਦੀ ਚੀਜ਼ ਕਰਾਉਣੀ ਹੈ ਕਿ ਬਈ ਚਾਰ ਬੰਦੇ ਆਣ ਤੇ ਉਹ ਐ ਪੁੱਛਣ ਕਿ ਮਿਸਤਰੀ ਕਿਹੜਾ ਲਗਾਇਆ ਸੀ, ਪਰ ਉੱਥੇ ਜਦੋਂ ਇਹ ਗੱਲ ਕਹਿਣਗੇ ਕਿ ਮਿਸਤਰੀ ਨਹੀਂ ਅਸੀਂ ਤਾਂ ਇਹ ਮੁੱਲ ਲਿੱਤਾ ਸੀ, ਉਹਨਾਂ ਦੇ ਐ ਕਹਿਣਗੇ ਇੱਕ ਵਾਰੀ ਤਾਂ ਨਾ ਯਾਰ ਮੁੱਲ ਦਾ ਤਾਂ ਹੀ ਨਹੀਂ ਇਹ ਹਨਾ ਜਿਹੜਾ ਉੱਥੇ ਇਹ ਪਿਆ।
ਜੀ ਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਤੁਸੀਂ ਆਹ ਲੈ ਲਓ ਵੀ ਕਰੋ ਚੈੱਕ, ਪਹਿਲਾਂ ਤਾਂ ਸਾਡਾ ਡਿਜ਼ਾਈਨ ਲੈ ਕੇ ਚੈੱਕ ਕਰੋ ਇੱਕ ਵਾਰੀ। ਆਹ ਦੇਖੋ ਪੂਰਾ ਦਾ ਪੂਰਾ, ਮੈਂ ਕਹਿੰਦਾ ਵੀ ਇੱਕ ਤਰ੍ਹਾਂ ਦਾ ਸਾਰਾ ਗੱਲਬਾਤ ਕਰੀ ਪਈ ਆ ਹਨਾ, ਮਤਲਬ ਇਦਾਂ ਦੇ ਡਿਜ਼ਾਈਨ ਵੀ ਆਪਣੇ ਕੋਲ ਅਵੇਲੇਬਲ ਹੈਗੇ ਨੇ।
ਜੀ। ਡਿਜ਼ਾਈਨ ਹਜ਼ਾਰਾਂ ਡਿਜ਼ਾਈਨ ਹੈ, ਕਸਟਮਰ ਇੱਥੇ ਮੇਰੇ ਕੋਲ ਆਉਣ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਹੁਣ ਜ਼ਿਆਦਾ ਡਿਜ਼ਾਈਨ ਨਹੀਂ ਦਿਖਾ ਸਕਦੇ ਜਾਂ ਆਪਾਂ ਕੁਆਲਿਟੀ ਇਹਦੇ ਵਿੱਚ ਨਹੀਂ ਆਪਾਂ ਕਰ, ਕਸਟਮਰ ਨੂੰ ਕੁਆਲਿਟੀ ਚੈੱਕ ਕਰਨ ਵਾਸਤੇ ਮੇਰੇ ਕੋਲੇ ਵਿਜ਼ਿਟ ਕਰਨਾ ਪੈਣਾ।
ਹਾਂਜੀ ਹਾਂਜੀ। ਹਾਂ, ਇੱਕ ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ, ਆਪਣੇ ਕੋਲੋਂ ਕੋਈ ਭਰਾ ਕੋਈ ਵੀ ਮਟੀਰੀਅਲ ਲੈ ਰਿਹਾ ਜੀ, ਬਾਏ ਕਰ ਰਿਹਾ ਹੈਗਾ, ਆਪਣੀ ਕੀ ਜ਼ਿੰਮੇਵਾਰੀ ਰਹੂਗੀ ਆਪਣੇ ਵਾਲੇ ਪਾਸੋਂ?
ਠੀਕ ਹੈ ਜੀ ਜੀ ਜੀ। ਆਪਣੇ ਵਾਲੇ ਵਿੱਚੋਂ ਇਹ ਵੀ ਜਿਹੜਾ ਮੰਨ ਕੇ ਲਓ 3000 ਤੋਂ ਦਰਵਾਜ਼ਾ ਸਟਾਰਟ ਹੋ ਜਾਂਦਾ, ਕਿਸੇ ਦਰਵਾਜ਼ੇ ਦੀ 5 ਸਾਲ ਦੀ ਗਾਰੰਟੀ ਹੈ, ਫੁੱਲ ਗਾਰੰਟੀ ਹੈ।
ਹੂੰ ਹੂੰ
ਉਹ ਅਸੀਂ ਐਵੇਂ ਨਹੀਂ ਮੂੰਹੋਂ ਬੋਲ ਕੇ ਨਹੀਂ, ਪੱਕੇ ਬਿੱਲ 'ਤੇ ਤੁਹਾਨੂੰ ਕੱਟ ਕੇ ਦੇਵਾਂਗੇ, ਲਿਖਤੀ ਰੂਪ ਦੇ ਵਿੱਚ ਦੇਵਾਂਗੇ।
ਲਿਖ ਕੇ ਦੇਵਾਂਗੇ।
ਠੀਕ ਹੈ, ਕਿਸੇ ਦਰਵਾਜ਼ੇ ਦੀ 5 ਸਾਲ ਦੀ ਹੈ, ਕਿਸੇ ਦੀ 10 ਸਾਲ ਦੀ ਹੈ, ਕਿਸੇ ਦੀ 15 ਸਾਲ ਦੀ ਹੈ, ਕਿਸੇ ਦੀ ਮਤਲਬ ਕਿ 25 ਸਾਲ ਦੀ ਹੈ, ਜਿਵੇਂ ਸਾਗਵਾਨ ਦਾ ਦਰਵਾਜ਼ਾ ਆ ਗਿਆ ਹੈ ਨਾ, ਮਤਲਬ ਕਿ ਅਲੱਗ-ਅਲੱਗ ਕੁਆਲਿਟੀ ਦੇ ਹਿਸਾਬ ਨਾਲ ਅਲੱਗ-ਅਲੱਗ ਗਾਰੰਟੀ ਆ।
ਹਾਂ, ਲੱਕੜ ਦੇ ਹਿਸਾਬ ਨਾਲ।
ਜਿਹੜੀ ਚੀਜ਼ ਸਾਡੇ ਹੱਥ ਦੇ ਵਿੱਚੋਂ ਬਣ ਕੇ ਲੱਗੇ ਹਰੇਕ ਚੀਜ਼ ਦੀ ਗਾਰੰਟੀ ਹੋਊਗੀ। ਕੋਈ ਬੰਦਾ ਪ੍ਰੂਫ ਕਰ ਦੇ, ਜਿਵੇਂ ਮਾਰਕੀਟ ਦੇ ਵਿੱਚ ਕਹਿੰਦੇ ਵੀ ਬੂਰਾ ਹੁੰਦਾ ਇਹਨਾਂ ਦੇ ਵਿੱਚ ਹੈ ਨਾ, ਮੇਰੇ ਵਾਲੇ ਦਰਵਾਜ਼ਿਆਂ ਦੇ ਵਿੱਚੋਂ ਕੋਈ ਕਸਟਮਰ ਬੂਰਾ ਪ੍ਰੂਵ ਕਰਦੇ ਵੀ ਦਰਵਾਜ਼ੇ ਤੇ ਬੂਰਾ, ਉਹਨੂੰ 50,000 ਦਾ ਇਨਾਮ ਮੈਂ ਦੇਵਾਂਗਾ।
ਹਾਂ ਹਾਂ,
ਬੂਰਾ ਪ੍ਰੂਵ ਕਰਦੇ ਵੀ ਸਾਡੇ ਦਰਵਾਜ਼ੇ ਦੇ ਵਿੱਚ ਬੂਰਾ ਹੈ।
ਇੱਥੇ ਰੱਖ ਯਾਰ, ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ, ਦੇਖੋ ਲੈਣਾ ਤੁਹਾਨੂੰ ਆਪਦੀ ਇੱਛਾ ਹੁੰਦੀ ਹੈ, ਚੀਜ਼ਾਂ ਨੂੰ ਸਮਝੋ।
ਹਾਂ ਜੀ
ਬਾਈ ਕਹਿੰਦਾ ਮੈਂ ਚੈਲੰਜ ਹੀ ਕਰਤਾ, ਹੁਣ ਇਹਦੇ ਉੱਪਰ ਦੀ ਕੁਝ ਨਹੀਂ ਰਿਹਾ।
ਜੀ
ਉੱਤੋਂ ਰੇਟ ਮਿੱਤਰੋ ਤੁਹਾਨੂੰ ਮਿਲ ਰਿਹਾ ਬਹੁਤ ਹੀ ਜਾਇਜ਼। ਬਾਈ ਨਾਰਮਲੀ ਬੰਦਾ ਕੋਈ ਨਵਾਂ ਘਰ ਬਣਾਉਣ ਲੱਗ ਰਿਹਾ, ਕੋਠੀ ਦੇ ਵਿੱਚ ਦਰਵਾਜ਼ੇ ਫਿੱਟ ਕਰਨ ਲੱਗ ਗਿਆ, ਮੈਨੂੰ ਨਾ ਨਾ ਕਰਦੇ ਲੱਕੜ ਦਾ ਖਰਚਾ ਬਹੁਤ ਚਲਾ ਜਾਂਦਾ, ਨਜਾਇਜ਼ 5-6 ਲੱਖ ਤਾਂ ਨਾਰਮਲ ਜਿਹਾ ਮੇਰੇ ਹਿਸਾਬ ਨਾਲ।
ਜੀ ਬਿਲਕੁਲ ਚੱਲਿਆ। ਮੈਂ ਤੁਹਾਡੀ ਇਸ ਗੱਲ ਨਹੀਂ ਕਹਿ ਰਿਹਾ, ਮੰਨ ਕੇ ਚੱਲੋ ਕਿਸੇ ਕਸਟਮਰ ਦਾ ਬਜਟ ਕਿਸੇ ਮਿਸਤਰੀ ਨੇ ਬਾਹਰੋਂ 5 ਲੱਖ ਦਾ ਬਣਾਇਆ, ਤੁਸੀਂ ਬਾਹਰੋਂ ਵੀ 2-3 ਮਿਸਤਰੀਆਂ ਤੋਂ ਬਣਾ ਕੇ ਲਓ, ਉਸ ਤੋਂ ਬਾਅਦ ਹੋਰ ਫੈਕਟਰੀਆਂ ਦੇ ਵਿੱਚ ਵੀ ਵਿਜ਼ਿਟ ਕਰੋ ਤੁਸੀਂ, ਹਾਂ ਜਾਓ, ਲਾਸਟ 'ਤੇ ਮੇਰੇ ਕੋਲ ਆਓ, ਠੀਕ ਹੈ।
5 ਲੱਖ ਦਾ ਬਣਾਇਆ। ਹਾਂ, ਜਾਓ। ਹਾਂ, ਓਕੇ,
ਉਸ ਤੋਂ ਬਾਅਦ ਮੇਰੀ ਕੁਆਲਿਟੀ ਚੈੱਕ ਕਰਨੀ ਹੈ।
ਠੀਕ ਹੈ।
ਜਿਹੜਾ ਕੰਮ 5 ਲੱਖ ਦੇ ਵਿੱਚ ਹੋਣ ਵਾਲਾ, ਤੁਹਾਨੂੰ ਮੈਂ 2.5-3 ਲੱਖ ਦੇ ਵਿੱਚ ਬਜਟ ਉਹੀ ਸੈੱਟ ਕਰਕੇ ਦਊਂਗਾ ਸੇਮ ਕੁਆਲਿਟੀ।
ਹਾਂ, 50% ਦਾ ਫਰਕ ਪੈ ਜੂ,
50 ਮਤਲਬ ਕਿ 40, ਹਾਂਜੀ, 40-45% ਦਾ ਫਰਕ ਬਿਲਕੁਲ ਪਏਗਾ।
ਅਪਰੋਕਸੀਮੇਟ ਪੈ ਜਾਊਗਾ। ਬਾਈ ਕਹਿੰਦਾ ਤੁਸੀਂ ਜਿੱਥੇ ਤੁਹਾਡਾ ਚਿੱਤ ਕਰਦਾ, ਮੈਂ ਤੁਹਾਨੂੰ ਕੱਲਾ ਆਲ ਪੰਜਾਬ ਗਿਆ ਸੀਗਾ, ਬਾਈ ਕਹਿੰਦਾ ਜਿੱਥੇ ਤੁਹਾਡਾ ਚਿੱਤ ਕਰਦਾ, ਵੱਡੀ ਤੋਂ ਵੱਡੀ ਫੈਕਟਰੀ, ਵਧੀਆ ਤੋਂ ਵਧੀਆ ਮਿਸਤਰੀ, ਸਸਤਾ ਸਸਤਾ ਮਿਸਤਰੀ, ਆਪਦਾ ਬਜਟ ਬਣਾ ਲਿਓ, ਕੈਲਕੂਲੇਸ਼ਨ ਕਰਾ ਕੇ, ਲਿਸਟ ਬਣਾ ਕੇ ਹਨਾ, ਰੇਟ ਰੂਟ ਪਤਾ ਕਰ ਲੈਣ ਵੀਰੇ, ਫਿਰ ਆਪਣੇ ਕੋਲ ਆ ਜਾਣ, ਘੁੰਮ ਫਿਰ ਕੇ ਆਇਓ ਔਰ ਸੰਤੁਸ਼ਟੀ ਦੇਵਾਂਗੇ।
ਜੀ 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 ਜੀ।
ਬਹੁਤ ਸਾਰੇ ਡੈਮੋ ਪੀਸ ਹੋਰ ਪਏ ਨੇਗੇ। ਇਹ ਆ ਗਿਆ ਆਪਣਾ 3D ਸਨਮਾਈਕੇ ਦੇ ਵਿੱਚ
ਨਹੀਂ, ਇਹ ਮਤਲਬ ਕਿ ਪ੍ਰਿੰਟਡ ਸ਼ੀਟ ਹੈ, ਇਹ ਪ੍ਰਿੰਟਡ ਸ਼ੀਟ ਹੈ।
ਪ੍ਰਿੰਟਡ ਸ਼ੀਟ,
ਉਸ ਤੋਂ ਬਾਅਦ ਆ ਗਿਆ ਆਪਣਾ 3D, ਇਹ ਸਾਗਵਾਨ ਦੇ, ਇਹਦੀ ਫਰੇਮਿੰਗ ਹੈ ਜਿਹੜੀ ਜੀ, ਇਹ 3D ਹੈ, ਇਹਦੀ ਫਰੇਮਿੰਗ ਅਸੀਂ ਸਾਗਵਾਨ ਦੀ ਕੀਤੀ ਹੈ, ਠੀਕ ਹੈ।
ਆਹ ਚੀਜ਼ 3D ਆ ਗਈ ਨਾ। ਓਕੇ,
ਇਹਨੂੰ ਹਜੇ ਪੇਂਟ ਜਾਂ ਡੀਕੋ ਹਲੇ ਹੋਣਾ, ਇਹਨੂੰ ਮੈਂ ਤਾਂ ਨਹੀਂ ਕੀਤਾ ਵੀ ਅਗਲੇ ਨੂੰ ਥੋੜ੍ਹਾ ਪਤਾ ਲੱਗੇ, ਹੈ ਨਾ। ਤਾਂ
ਜਿਹੜੀ ਆ ਇਹ ਚੀਜ਼ ਹੈ, ਇਹ ਲੱਕੜ ਹੈਗੀ ਵੀਰੇ?
ਨਹੀਂ, ਇਹ HDHMR ਦਾ ਕੰਸੈਪਟ ਹੈ, ਐਕਸ਼ਨ ਟੈਸਾ ਦਾ HDHMR ਦਾ ਕੰਸੈਪਟ ਹੈ।
ਓਕੇ,
ਇਹਦੇ ਵਿੱਚ ਇਹਦੀ ਕੁਆਲਿਟੀ ਇਹ ਹੈ, ਇੱਕ ਤਾਂ ਇਹਨੂੰ ਸਿਉਂਕ ਨਹੀਂ ਲੱਗਦੀ, ਠੀਕ ਹੈ, ਫਾਇਰ ਪ੍ਰੂਫ ਹੈ, ਸਾਊਂਡ ਪ੍ਰੂਫ ਹੈ, ਦੂਜੀ ਸਾਊਂਡ ਪ੍ਰੂਫ ਵੀ ਹੈਗਾ।
ਹਾਂਜੀ, ਉਹ ਵਾਟਰ ਪ੍ਰੂਫ ਵੀ ਹੈਗਾ, ਸਾਊਂਡ ਪ੍ਰੂਫ ਵੀ ਹੈਗਾ। ਓਕੇ,
ਦੂਜੀ ਕੁਆਲਿਟੀ ਇਹਦੀ ਜਿਵੇਂ ਪੋਲਿਸ਼ ਦੀ ਜਾਂ ਡੀਕੋ ਦੀ ਫਿਨਿਸ਼ਿੰਗ ਬਹੁਤ ਚੰਗੀ ਆ। ਹੁਣ ਤੁਸੀਂ ਇਹਦੇ ਵਿੱਚ ਦੇਖੋ, ਜੇ ਇਹੀ ਜਿਵੇਂ ਹੁਣ 3D design ਹੈ, ਲੱਕੜ ਦੇ ਕਰਾਂਗੇ ਥੋੜ੍ਹੀ ਕੁਆਲਿਟੀ ਇਹਦੀ ਘੱਟ ਹੋਊਗੀ, ਇਹਦੇ ਵਿੱਚ ਇਹਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਆਈ ਹੈ, ਤਾਂ ਕਰਕੇ।
ਹਾਂਜੀ। ਮੈਂ ਥੋੜ੍ਹਾ ਜਿਹਾ ਉਲਝ ਗਿਆ ਸੀਗਾ, ਮੈਂ ਕਦੇ ਪਹਿਲਾਂ ਪਲਾਸਟਿਕ ਹੈ, ਪਰ ਜਦੋਂ ਮੈंने ਖੜਕਾਈ ਮੈਂ ਸਾਊਂਡ ਲੱਕੜ ਵਾਲਾ।
ਨਹੀਂ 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 ਨਹੀਂ, HDHMR ਦਾ ਕੰਸੈਪਟ ਹੈ ਇਹ, ਠੀਕ ਹੈ।
ਓਕੇ ਓਕੇ,
ਇਹਦੇ ਵਿੱਚ ਫਿਨਿਸ਼ਿੰਗ ਜ਼ਿਆਦਾ ਚੰਗੀ ਆਉਂਦੀ ਆ, ਤਾਂ ਕਰਕੇ ਇਹਦਾ ਅੰਦਰਲਾ ਕੰਸੈਪਟ ਅਸੀਂ ਇਹਦਾ HDHMR ਦੇ ਦਿੱਤਾ।
ਇਹਦੀ ਤਾਂ ਵੀਰੇ ਲਾਈਫ ਬਹੁਤ ਹੋ ਗਈ, ਲੱਕੜ ਵਧੀਆ ਲੱਗ ਗਈ,
ਇਹਦੀ ਫੁੱਲ ਲਾਈਫ ਹੈ, ਇਹਨੂੰ ਬੇਫਿਕਰ ਹੋ ਕੇ 25-30 ਸਾਲ ਜਿੰਨਾ ਟਾਈਮ ਮਰਜ਼ੀ ਚਲਾਓ, ਕੋਈ ਦਿੱਕਤ ਨਹੀਂ ਆਉਂਦੀ ਇਹਨੂੰ।
25 ਤੋਂ 30 ਸਾਲ ਹਨਾ, ਹਿੱਲਣਾ ਹੀ ਨਹੀਂ ਹੈਗਾ ਮੁੜ ਕੇ।
ਜੀ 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 ਬਿਲਕੁਲ, ਇਹਨੂੰ ਕੁਛ ਵੀ ਨਹੀਂ ਹੁੰਦਾ, ਭਲੇ ਨੂੰ ਕੁਛ ਵੀ ਨਹੀਂ ਹੁੰਦਾ।
ਓਕੇ, ਅੱਛਾ, ਜੇ ਇਹਦੇ ਵਿੱਚ ਗੱਲ ਕਰਾਂਗੇ, ਕਈ ਲੋਕ ਆਪਣੇ ਭਰਾਵਾਂ ਦੇ ਸਵਾਲ ਹੋਣਗੇ ਕਿ ਤੁਸੀਂ ਇਕੱਲਾ ਛੋਟੇ ਦਰਵਾਜ਼ਿਆਂ ਦਾ ਕਰਦੇ ਹੋ ਜਾਂ ਵੱਡਿਆਂ ਦਾ?
ਨਹੀਂ ਨਹੀਂ, ਜਿਵੇਂ ਹਵੇਲੀ ਦੇ ਵੱਡੇ ਦਰਵਾਜ਼ੇ ਹੋ ਗਏ, ਦਿੱਲਿਆਂ ਵਾਲੇ ਹੋ ਗਏ, ਸਾਰੇ ਕੰਸੈਪਟ ਕਰਦੇ ਆ ਅਗਲੇ ਦੀ।
ਹਾਂ ਹਾਂ, ਓਕੇ। ਜਿਹੜੀ ਆਪਣੇ ਉਹ ਬੁੱਕਾਂ ਪਈਆਂ, ਉਹਦੇ ਵਿੱਚ ਡਿਜ਼ਾਈਨ ਨੇ ਆਪਣੇ ਕੋਲ ਜੀ?
ਉਹਦੇ ਵਿੱਚ ਸਰਮਾਈਕੇ ਦੀਆਂ ਸ਼ੀਟਾਂ ਦੇ ਡਿਜ਼ਾਈਨ ਹੈਗੇ ਆ।
ਅੱਛਾ, ਸਨਮਾਈਕਾ, ਠੀਕ ਹੈ,
ਡਿਜ਼ਾਈਨ ਆਪਾਂ ਜੇ PDF ਅੱਗੇ ਕਸਟਮਰ ਨੇ ਇੱਥੇ ਆਉਣਗੇ, ਉਹਨੂੰ ਸਾਰਾ ਦਿਖਾ ਵੀ ਦੇਵਾਂਗੇ, ਜਿਵੇਂ ਦਾ ਕਸਟਮਰ ਕਹੂਗਾ ਉਵੇਂ ਦਾ।
ਠੀਕ ਹੈ, ਠੀਕ ਹੈ।
ਬਾਕੀ ਗੱਲ ਇਹ ਆ ਵੀ ਕਸਟਮਰ ਜਦੋਂ ਆਉਣਗੇ ਇੱਥੇ ਬਣਦੀ ਚੀਜ਼ ਦਿਖਾਵਾਂਗੇ, ਅਗਲੇ ਦੀ ਸੰਤੁਸ਼ਟੀ ਹੋਊਗੀ। ਐ ਨਹੀਂ ਵੀ ਮੈਂ ਸਰਮਾਈਕਾ ਲਾ ਕੇ ਘਰੇ ਭੇਜਦਾ ਵੀ ਲਓ ਜੀ ਲਾ ਲਓ, ਨਹੀਂ, ਇੱਥੇ ਕਸਟਮਰ ਮੇਰੇ ਕੋਲੇ ਆਉਣ, ਔਡਰ ਦੇਣ, ਠੀਕ ਹੈ, ਇੱਥੇ ਮੇਰੇ ਕੋਲੇ ਬਣਦੀ ਚੀਜ਼ ਦੇਖਣ, ਸੈਟੀਸਫੈਕਸ਼ਨ ਤਾਂ ਜ਼ਰੂਰੀ ਹੈ ਨਾ ਕਸਟਮਰ ਦੇ।
ਹਾਂ ਹਾਂ, ਓਕੇ, ਜ਼ਰੂਰੀ ਹੈ।
ਦੂਜੀ ਗੱਲ ਇਹ ਆ, ਮੇਰੇ ਕੋਲੇ ਜਿਵੇਂ ਜਿਹੜੇ EMPLOYE ਹੁੰਦੇ ਆ, ਜਿਵੇਂ ਫੌਜੀ ਹੋ ਗਏ ਜਾਂ ਦੂਸਰੇ ਹੋ ਗਏ, ਕੋਈ ਵੀ ਅਫਸਰ ਹਨਾ, ਹਾਂਜੀ, ਜੋ ਵੀ, ਉਹਨਾਂ ਦਾ ਮੇਰੇ ਕੋਲੇ ਕੰਮ ਜ਼ਿਆਦਾ।
ਡਿਫੈਂਸ ਦੇ ਵਿੱਚ।
ਕਿਉਂ? ਕਿਉਂਕਿ ਉਹਨਾਂ ਕੋਲੇ ਟਾਈਮ ਘੱਟ ਹੁੰਦਾ।
ਟਾਈਮ ਘੱਟ ਹੁੰਦਾ।
ਠੀਕ ਹੈ, ਅਸੀਂ ਕੀ ਕਰਨਾ, ਨਾਪ ਲੈਣਾ, ਸਮਾਨ ਬਣਾਉਣ ਤੇ ਅਗਲੇ ਘਰੇ ਫਿੱਟ ਕਰ ਦੇਣਾ। ਅਸੀਂ ਅਗਲੇ ਕੋਈ ਮਸ਼ੀਨ ਨਹੀਂ ਲਿਜਾਣੀ, ਕੋਈ ਨਹੀਂ, ਅਸੀਂ ਨਾਪ ਲੈ ਕੇ ਆਉਣਾ, ਅਗਲੇ ਜਾ ਕੇ 2 ਦਿਨਾਂ 'ਚ ਫਿੱਟ ਕਰ ਦੇਣਾ ਅਗਲੇ ਨੂੰ, ਮਤਲਬ ਕਿ ਥੋੜ੍ਹਾ ਸੌਖਾ ਹੋ ਜਾਂਦਾ ਹੈ।
ਓਕੇ, ਆਪਾਂ ਇੱਕ ਕੋਈ ਦਰਵਾਜ਼ਾ ਚੱਕ ਕੇ ਸਾਈਡ ਤੋਂ ਥੋੜ੍ਹੀ ਜਿਹੀ ਲੁੱਕ ਚੇਂਜ ਕਰਾਈਏ। ਕਈ ਵਾਰ ਭਰਾ ਕਹਿਣਗੇ ਯਾਰ ਤੁਸੀਂ ਸਾਹਮਣੇ ਸਾਹਮਣੇ ਕੋਈ ਵੀ ਰੈਂਡਮ ਜਾਂ ਕੋਈ ਵੀ ਚੱਕ ਲਓ ਯਾਰ।
ਇਹ ਕਰ ਲਓ, ਇਹ ਕਰ ਲਓ, ਕੋਈ ਵੀ ਕੋਈ ਚੱਕਰ ਜੀ।
ਮੈਂ ਕਹਿੰਦਾ ਆਹ ਚੱਕ ਲੈ ਬਾਈ ਇੱਕ ਵਾਰੀ, ਵਜਨ ਬਹੁਤ ਆ ਭਰਾਵਾ, ਹਨਾ।
ਜੀ, ਇਹ ਤਾਂ ਵੱਜਣਾ ਕਾਫੀ
ਆ ਮੇਰੇ ਵੀਰ ਦਾ ਹਲਦਾ ਹੀ ਨਹੀਂ ਹੈਗਾ ਯਾਰ। ਨਹੀਂ ਪਤਾ ਵੀਰੇ ਕੀ ਚੱਲ ਰਿਹਾ ਹੈਗਾ, ਮੈਂ ਸਿੱਧੀ ਜਿਹੀ ਗੱਲ ਕਰਦਾ ਹੁਣ ਆਪਾਂ।
ਹਾਂ।
ਉਹ ਕੀ ਕਰਦੇ ਨੇ ਦਰਵਾਜ਼ੇ ਬਣਾਉਣ ਵਾਲੇ ਨਾ, ਫੱਟੀਆਂ ਲਾਤੀਆਂ, ਸਪੇਸ ਰੱਖਤੀ, ਉੱਤੇ ਸਰਮੇਕਾ ਚਿਪਤਾ।
ਨਹੀਂ ਨਹੀਂ ਨਹੀਂ, ਉਹ ਚੀਜ਼ ਨਹੀਂ, ਉਹ ਕੰਸੈਪਟ ਨਹੀਂ, ਆਪਣਾ ਸਾਰਾ ਠੋਸ ਆ ਅੰਦਰੋਂ, ਤੁਸੀਂ ਚੀਰ ਕੇ ਦੇਖ ਲਓ,
ਮੈਂ ਇੱਧਰੋਂ ਆਈ ਮਾੜਾ ਜਿਹਾ ਪਿੱਛੋਂ ਵੀ ਦਿਖਾ ਦੇ ਲੈ, ਇੱਧਰੋਂ ਆਹ ਚੀਜ਼ ਚੈੱਕ ਕਰੀ ਲੈ। ਇਹ ਪੂਰਾ ਦਾ ਪੂਰਾ ਬੋਰਡ ਹੈ ਵੀਰੇ, ਹਨਾ?
ਪੂਰਾ ਪੂਰਾ ਠੋਸ ਹੈ, ਪੂਰਾ ਠੋਸ ਹੈ।
ਪੂਰਾ ਬੋਰਡ ਹੈ ਵੀ ਵਿਚਾਲੇ ਇਹਦੇ ਜਿਹੜੇ ਉਹ ਕੁਝ ਵੀ ਨਹੀਂ ਹੈਗਾ, ਪੂਰਾ ਦਾ ਪੂਰਾ ਫੁੱਲ ਬੋਰਡ ਹੈ।
ਨਹੀਂ ਨਹੀਂ ਨਹੀਂ, ਪੂਰੀ ਲੱਕੜ ਹੈ, ਪੂਰੀ ਦੀ ਪੂਰੀ ਲੱਕੜ ਹੈ।
ਇਹ ਟੁੱਟੂਗਾ ਤੇ ਨਹੀਂ ਜਿਵੇਂ ਸੱਟਦਾ ਸੱਟਦਾ, ਦੇਖ ਲਓ ਹੈ।
ਸੁੱਟ ਦੋ, ਸੁੱਟ ਦੋ, ਸੁੱਟ ਦੋ, ਸੁੱਟ ਦੋ, ਸੁੱਟ ਦੋ,
ਬਾਈ ਕਹਿੰਦਾ ਥੱਲੇ ਸੱਟ ਲੈ, ਕਹਿੰਦਾ ਟੁੱਟ ਗਿਆ, ਕਹਿੰਦਾ ਮੇਰਾ ਹੈ।
ਸੁੱਟ ਦੋ।
ਲੈ ਬਾਈ, ਲੈ ਬਾਈ, ਇਹਨੂੰ ਕਹਿੰਦੇ ਨੇ ਅਸਲ ਦੇ ਵਿੱਚ। ਹੁਣ ਮੈਂ ਦੇਖੋ ਸੱਟਿਆ, ਹੁਣ ਤੁਸੀਂ ਕਹੋਗੇ ਫੁਕਰੀ ਨਹੀਂ ਮਾਰੀ, ਸਾਨੂੰ ਕੁਆਲਿਟੀ ਚੈੱਕ ਕਰਾਈ ਹੈ ਤਾਂ ਕਰਕੇ। ਇੱਥੋਂ ਵੀਰੇ ਆ ਜਾਂਦਾ, ਜੇ ਕੋਈ ਹਲਕਾ ਜਿਹਾ ਹੁੰਦਾ ਨਾ, ਇਹਦੇ ਚੀਥੜੇ ਉੜ ਜਾਣੇ ਤੇ, ਹਨਾ ਜੀ।
ਜੀ ਜੀ, ਹੋ ਜਾਣੇ ਸੀ, ਹੋ ਜਾਣੇ ਸੀ, ਕੋਈ ਦਿੱਕਤ ਨਹੀਂ।
ਆਪਣੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦਾ ਵਿੰਡੋ, ਦਰਵਾਜ਼ੇ, ਵੱਡੇ ਦਰਵਾਜ਼ੇ, ਹਵੇਲੀ ਟਾਈਪ ਦਰਵਾਜ਼ੇ, ਕੱਲਾ ਦਰਵਾਜ਼ਿਆਂ ਦੀ ਹੈ ਨਾ ਵੀਰੇ?
ਨਹੀਂ, ਦਰਵਾਜ਼ੇ, ਕਾਬੋਰਡ, ਕਿਚਨ, ਮਾਡੂਲਰ ਕਿਚਨ, ਸਾਰਾ ਕੰਸੈਪਟ ਹੈਗਾ ਆਪਣੇ ਕੋਲ, ਕੋਈ ਵੀ A to Z, A to Z, A to Z।
ਹਾਂ ਹਾਂ, ਫਰਨੀਚਰ ਦਾ A to Z, kitchen ਦੀ ਕੁਝ ਵੀ ਤਿਆਰ ਕਰਾਉਣੀ ਹੋਵੇ, ਕੁਝ ਵੀ ਕਰਾਉਣਾ ਯਾਰ, ਫਰਨੀਚਰ ਦੀ ਤੁਹਾਨੂੰ ਕੋਈ ਵੀ ਚੀਜ਼ ਤਿਆਰ ਕਰਾਉਣੀ ਹੈ ਆਪਣੇ ਘਰ ਦੇ ਵਿੱਚ, ਉਹ ਵੀ ਹੋਲਸੇਲ ਰੇਟ ਦੇ ਵਿੱਚ, ਤਾਂ ਭਰਾ ਨਾਲ ਕਰ ਲਓ ਜੀ ਕੰਟੈਕਟ।
ਜੀ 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 ਜੀ
ਬਾਕੀ ਭਰਾ ਦਾ ਜਰਾ ਸਕਰੀਨ ਤੇ ਨੰਬਰ ਵਿਦ ਐਡਰੈਸ, ਕਰ ਲਓ ਜੀ ਕੰਟੈਕਟ। ਬਾਕੀ ਵਿਜ਼ਿਟ ਜ਼ਰੂਰ ਕਰੋ ਜਿੰਨੇ ਭਰਾ ਦੇਖ ਰਹੇ ਤੁਸੀਂ, ਉਹ ਡਿਜ਼ਾਈਨ ਵੀ ਚੈੱਕ ਕਰ ਸਕਦੇ ਹੋਗੇ। ਬਾਕੀ ਕਈ ਵਾਰ ਭਰਾ ਆਪਣੇ ਕਹਿੰਦੇ ਨੇ ਕਿ ਵੀਰੇ ਦੂਰ ਬੈਠੇ ਹਾਂ ਅਸੀਂ, ਪਰ ਉਹ ਡੀਲਿੰਗ ਫੋਨ ਤੇ ਕਰ ਲਓ, ਕੋਈ ਦਿੱਕਤ ਨਹੀਂ।
ਜੀ। ਫੋਨ 'ਤੇ ਅਸੀਂ ਜਿਹੜਾ ਨਾਪ ਆ, ਮੈਜ਼ਰਮੈਂਟ ਆ, ਉਹ ਮੈਂ ਆਪਦਾ EMPLOYE ਭੇਜਦਾ,
ਹਾਂ ਹਾਂ, ਆਪਣਾ ਬੰਦਾ ਵਗ ਜੂਗਾ।
ਬੰਦਾ ਚਲਾ ਜਾਊਗਾ, ਨਾਪ ਲੈ ਕੇ ਆਊਗਾ। ਜੇ ਕੋਈ ਦੂਰ ਹੈਗਾ ਤਾਂ ਅਸੀਂ ਉੱਥੇ ਵਿਜ਼ਿਟ ਕਰ ਲੈਂਦੇ ਹਾਂ ਅਤੇ ਉੱਥੇ ਨਾਪ ਲੈ ਆਉਂਦੇ ਹਾਂ।
ਹਾਂਜੀ, ਠੀਕ ਹੈ, ਉਹ ਕਰ ਲਾਂਗੇ ਨਾ ਆਪਾਂ, ਕੋਈ ਚੱਕਰ ਨਹੀਂ।
ਜੀ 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 ਜੀ
ਕਈ ਵਾਰ ਆਪਣੇ ਭਰਾ ਕਿਹੜੇ ਡਿਊਟੀ ਤੇ ਹੁੰਦੇ ਨੇ ਨਾ, ਬਾਹਰ ਬੈਠੇ ਹੁੰਦੇ ਨੇਗੇ, ਦੂਰ ਹੁੰਦੇ ਨੇ, ਆ ਨਹੀਂ ਸਕਦੇ, ਕਿਉਂਕਿ ਕੰਮ ਕਰਾਉਣਾ ਯਾਰ।
ਜੀ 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 ਜੀ
ਚੀਜ਼ ਵਧੀਆ ਮਿਲੂਗੀ, ਰੇਟ ਮਿੱਤਰੋ ਜਾਇਜ਼ ਮਿਲਣਗੇ। ਇਹ ਨਹੀਂ ਹੈਗਾ ਕਿ ਹਨਾ ਵੀ ਰੇਟ ਘੱਟ ਨੇ ਤਾਂ ਚੀਜ਼ ਮਾੜੀ ਦਿੱਤੀ ਨਾ। ਬਾਈ ਕਹਿੰਦਾ ਹਰੇਕ ਚੀਜ਼ ਦੀ ਜੋ ਮੇਰੇ ਹੱਥ ਵਿੱਚ ਦੀ ਬਣ ਕੇ ਨਿਕਲ ਗਈ, ਉਹਦੀ ਮੈਂ ਵਾਰੰਟੀ ਦਊਂਗਾ ਮੇਰੇ ਵੱਲੋਂ, ਹਨਾ ਵੀਰੇ?
ਜੀ ਜੀ ਜੀ, ਬਿਲਕੁਲ।
ਓਕੇ ਜੀ।
ਓਕੇ
ਬਾਕੀ ਚਿਹਰਾ ਭਰਾ ਦਾ ਸਕਰੀਨ ਤੇ ਨੰਬਰ ਵਿਦ ਐਡਰੈਸ, ਕੰਟੈਕਟ ਕਰ ਲਓ ਆਪਣੇ ਕਿਸੇ ਭਰਾ ਨੇ ਕੋਈ ਵੀ ਫਰਨੀਚਰ ਦਾ ਕੁਝ ਵੀ ਤਿਆਰ ਕਰਾਉਣਾ ਹੋਵੇ।
Okay, thank you.